ਸਾਰੇ ਦੁਕਾਨਦਾਰ ਵੀਰਾਂ ਨੂੰ ਬੇਨਤੀ ਹੈ ਜੀ ਅੱਜ ਰਾਤ 8 ਵਜੇ ਸਾਰੀ ਦੁਕਾਨਾਂ ਬਿਲਕੁਲ ਬੰਦ ਹੋਣਗੀਆਂ ਜਿਹੜੀ ਦੁਕਾਨਾਂ ਤੇ ਤੁਹਾਡੇ ਬਾਹਰ ਲੱਗੇ ਬੋਰਡ ਚੱਲਦੇ ਹੈਗੇ ਆ ਉਹ ਵੀ ਬਿਲਕੁਲ ਬੰਦ ਹੋਣਗੇ ਜਿਹੜੇ ਸੀਸੀਟੀਵੀ ਕੈਮਰੇ ਲਾਈਟਾਂ ਨਾਲ ਚੱਲਦੇ ਹੈਗੇ ਆ ਉਹ ਲਾਈਟਾਂ ਵੀ ਬਿਲਕੁਲ ਬੰਦ ਹੋਣਗੀਆਂ ਬਾਹੂ ਹੁਕਮ ਡੀਸੀ ਸਾਹਿਬ ਮੁਹਾਲੀ ਅਰੇ ਦੁਕਾਨਦਾਰ ਵੀਰਾਂ ਨੂੰ ਬੇਨਤੀ ਹੈ ਅੱਜ ਰਾਤ 8 ਵਜੇ ਸਾਰੀ ਦੁਕਾਨਾਂ ਬਿਲਕੁਲ ਬੰਦ ਹੋਣਗੀਆਂ ਦੁਕਾਨਾਂ ਤੇ ਲੱਗੇ ਜਿਹੜੇ ਬੋਰਡ ਹੈਗੇ ਆ ਉਹਨਾਂ ਦੀਆਂ ਲਾਈਟਾਂ ਵੀ ਬਿਲਕੁਲ ਬੰਦ ਹੋਣਗੀਆਂ ਦੁਕਾਨਾਂ ਦੇ ਬਾਹਰ ਜਿਹੜੇ ਸੀਸੀਟੀਵੀ ਕੈਮਰੇ ਲੱਗੇ ਹੈ ਉਹਨਾਂ ਲਾਈਟ ਉਹਨਾਂ ਦੁਕਾਨਾਂ ਦੀਆਂ ਸੀਸੀਟੀਵੀ ਕੈਮਰੇ ਦੀਆਂ ਵੀ ਲਾਈਟਾਂ ਬਿਲਕੁਲ ਬੰਦ ਹੋਣਗੀਆਂ ਬਾ ਹੁਕਮ ਡੀਸੀ ਸਾਹਿਬ ਮੁਹਾਲੀ ਦੁਕਾਨਾਂ ਬਿਲਕੁਲ ਬੰਦ ਹੋਣਗੀਆਂ ਦੁਕਾਨਾਂ ਦੇ ਲੱਗੇ ਜਿਹੜੇ ਬੋਰਡ ਹੈਗੇ ਆ ਉਹ ਵੀ ਤੁਹਾਡੇ ਬਿਲਕੁਲ ਬੰਦ ਹੋਣਗੇ ਜਿਹੜੇ ਸੀਸੀਟੀਵੀ ਕੈਮਰੇ ਦੇ ਬਾਹਰ ਤੁਹਾਡੀਆਂ ਲਾਈਟਾਂ ਜਗਦੀਆਂ ਹੈਗੀਆਂ ਉਹ ਵੀ ਬਿਲਕੁਲ ਬੰਦ ਹੋਣਗੀਆਂ ਬਾ ਹੁਕਮ ਡੀਸੀ ਸਾਹਿਬ ਮੁਹਾਲੀ ਦੁਕਾਨਾਂ ਦੇ ਲੱਗੇ ਬੋਰਡ ਜਿਹੜੇ ਚੱਲਦੇ ਹੈਗੇ ਆ ਉਹ ਵੀ ਬਿਲਕੁਲ ਬੰਦ ਹੋਣਗੇ ਜਿਹੜੇ ਸੀਸੀਟੀਵੀ ਕੈਮਰੇ ਤੁਹਾਡੇ ਬਾਹਰ ਲਾਈਟਾਂ ਚੱਲਦੀਆਂ ਹੈਗੀਆਂ ਉਹ ਵੀ ਬਿਲਕੁਲ ਬੰਦ ਹੋਣਗੀਆਂ ਬਾਹ ਹੁਕਮ ਡੀਸੀ ਸਾਹਿਬ ਮੁਹਾਲੀ ਸਾਰੇ ਦੁਕਾਨਦਾਰ ਵੀਰਾਂ ਨੂੰ ਬੇਨਤੀ ਹੈ ਜੀ ਅੱਜ ਰਾਤ 8 ਵਜੇ ਸਾਰੀ ਦੁਕਾਨਾਂ ਬਿਲਕੁਲ ਬੰਦ ਹੋਣਗੀਆਂ ਜਿਹੜੀ ਦੁਕਾਨਾਂ ਦੇ ਤੁਹਾਡੇ ਬਾਹਰ ਲੱਗੇ ਬੋਰਡ ਚੱਲਦੇ ਹੈਗੇ ਆ ਉਹ ਵੀ ਬਿਲਕੁਲ ਬੰਦ ਹੋਣਗੇ ਜਿਹੜੇ ਸੀਸੀਟੀਵੀ ਕੈਮਰੇ ਲਾਈਟਾਂ ਨਾਲ ਚੱਲਦੇ ਹੈਗੇ ਆ ਉਹ ਲਾਈਟਾਂ ਵੀ ਬਿਲਕੁਲ ਬੰਦ ਹੋਣਗੀਆਂ ਬਾਹ ਹੁਕਮ ਡੀਸੀ ਸਾਹਿਬ ਮੁਹਾਲੀ ਅਰੇ ਦੁਕਾਨਦਾਰ ਵੀਰਾਂ ਨੂੰ ਬੇਨਤੀ ਹੈ ਅੱਜ ਰਾਤ 8 ਵਜੇ ਸਾਰੀ ਦੁਕਾਨਾਂ ਬਿਲਕੁਲ ਬੰਦ ਹੋਣਗੀਆਂ ਦੁਕਾਨਾਂ ਤੇ ਲੱਗੇ ਜਿਹੜੇ ਬੋਰਡ ਹੈਗੇ ਆ ਉਹਨਾਂ ਦੀਆਂ ਲਾਈਟਾਂ ਵੀ ਬਿਲਕੁਲ ਬੰਦ ਹੋਣਗੀਆਂ ਦੁਕਾਨਾਂ ਦੇ ਬਾਹਰ ਜਿਹੜੇ ਸੀਸੀਟੀਵੀ ਕੈਮਰੇ ਲੱਗੇ ਹੈ ਉਹਨਾਂ ਲਾਈਟ ਉਹਨਾਂ ਦੁਕਾਨਾਂ ਦੀਆਂ ਸੀਸੀਟੀਵੀ ਕੈਮਰੇ ਦੀਆਂ ਵੀ ਲਾਈਟਾਂ ਬਿਲਕੁਲ ਬੰਦ ਹੋਣਗੀਆਂ ਬਾ ਹੁਕਮ ਡੀਸੀ ਸਾਹਿਬ ਮੁਹਾਲੀ ਦੁਕਾਨਾਂ ਬਿਲਕੁਲ ਬੰਦ ਹੋਣਗੀਆਂ ਦੁਕਾਨਾਂ ਦੇ ਲੱਗੇ ਜਿਹੜੇ ਬੋਰਡ ਹੈਗੇ ਆ ਉਹ ਵੀ ਤੁਹਾਡੇ ਬਿਲਕੁਲ ਬੰਦ ਹੋਣਗੇ ਜਿਹੜੇ ਸੀਸੀਟੀਵੀ ਕੈਮਰੇ ਤੇ ਬਾਹਰ ਤੁਹਾਡੀਆਂ ਲਾਈਟਾਂ ਜਗਦੀਆਂ ਹੈਗੀਆਂ ਉਹ ਵੀ ਬਿਲਕੁਲ ਬੰਦ ਹੋਣਗੀਆਂ ਬਾ ਹੁਕਮ ਡੀਸੀ ਸਾਹਿਬ ਮੁਹਾਲੀ ਦੁਕਾਨਾਂ ਦੇ ਲੱਗੇ ਬੋਰ ਜਿਹੜੇ ਜਲਦੇ ਹੈਗੇ ਆ ਉਹ ਵੀ ਬਿਲਕੁਲ ਬੰਦ ਹੋਣਗੇ ਜਿਹੜੇ ਸੀਸੀਟੀਵੀ ਕੈਮਰੇ ਤੁਹਾਡੇ ਬਾਹਰ ਲਾਈਟਾਂ ਚੱਲਦੀਆਂ ਹੈਗੀਆਂ ਉਹ ਵੀ ਬਿਲਕੁਲ ਬੰਦ ਹੋਣਗੀਆਂ ਬਾ ਹੁਕਮ ਡੀਸੀ ਸਾਹਿਬ ਮੁਹਾਲੀ ਸਾਰੇ ਦੁਕਾਨਦਾਰ ਵੀਰਾਂ ਨੂੰ ਬੇਨਤੀ ਹੈ ਜੀ ਅੱਜ ਰਾਤ 8 ਵਜੇ ਸਾਰੀ ਦੁਕਾਨਾਂ ਬਿਲਕੁਲ ਬੰਦ ਹੋਣਗੀਆਂ ਜਿਹੜੀ ਦੁਕਾਨਾਂ ਦੇ ਤੁਹਾਡੇ ਬਾਹਰ ਲੱਗੇ ਬੋਰਡ ਚੱਲਦੇ ਹੈਗੇ ਆ ਉਹ ਵੀ ਬਿਲਕੁਲ ਬੰਦ ਹੋਣਗੇ ਜਿਹੜੇ ਸੀਸੀਟੀਵੀ ਕੈਮਰੇ ਲਾਈਟਾਂ ਨਾਲ ਚੱਲਦੇ ਹੈਗੇ ਆ ਉਹ ਲਾਈਟਾਂ ਵੀ ਬਿਲਕੁਲ ਬੰਦ ਹੋਣਗੀਆਂ ਬਾਹੂਕਮ ਡੀਸੀ ਸਾਹਿਬ ਮੁਹਾਲੀ ਅਰੇ ਦੁਕਾਨਦਾਰ ਵੀਰਾਂ ਨੂੰ ਬੇਨਤੀ ਹੈ ਅੱਜ ਰਾਤ 8 ਵਜੇ ਸਾਰੀ ਦੁਕਾਨਾਂ ਬਿਲਕੁਲ ਬੰਦ ਹੋਣਗੀਆਂ ਦੁਕਾਨਾਂ ਤੇ ਲੱਗੇ ਜਿਹੜੇ ਬੋਰਡ ਹੈਗੇ ਆ ਉਹਨਾਂ ਦੀਆਂ ਲਾਈਟਾਂ ਵੀ ਬਿਲਕੁਲ ਬੰਦ ਹੋਣਗੀਆਂ ਦੁਕਾਨਾਂ ਦੇ ਬਾਹਰ ਜਿਹੜੇ ਸੀਸੀਟੀਵੀ ਕੈਮਰੇ ਲੱਗੇ ਹੈ ਉਹਨਾਂ ਲਾਈਟ ਉਹਨਾਂ ਦੁਕਾਨਾਂ ਦੀਆਂ ਸੀਸੀਟੀਵੀ ਕੈਮਰੇ ਦੀਆਂ ਵੀ ਲਾਈਟਾਂ ਬਿਲਕੁਲ ਬੰਦ ਹੋਣਗੀਆਂ ਬਾ ਹੁਕਮ ਡੀਸੀ ਸਾਹਿਬ ਮੁਹਾਲੀ ਦੁਕਾਨਾਂ ਬਿਲਕੁਲ ਬੰਦ ਹੋਣਗੀਆਂ ਦੁਕਾਨਾਂ ਦੇ ਲੱਗੇ ਜਿਹੜੇ ਬੋਰਡ ਹੈਗੇ ਆ ਉਹ ਵੀ ਤੁਹਾਡੇ ਬਿਲਕੁਲ ਬੰਦ ਹੋਣਗੇ ਜਿਹੜੇ ਸੀਸੀਟੀਵੀ ਕੈਮਰੇ ਤੇ ਬਾਹਰ ਤੁਹਾਡੀਆਂ ਲਾਈਟਾਂ ਜਗਦੀਆਂ ਹੈਗੀਆਂ ਉਹ ਵੀ ਬਿਲਕੁਲ ਬੰਦ ਹੋਣਗੀਆਂ ਬਾ ਹੁਕਮ ਡੀਸੀ ਸਾਹਿਬ ਮੁਹਾਲੀ ਦੁਕਾਨਾਂ ਦੇ ਲੱਗੇ ਬੋਰਡ ਜਿਹੜੇ ਜਲਦੇ ਹੈਗੇ ਆ ਉਹ ਵੀ ਬਿਲਕੁਲ ਬੰਦ ਹੋਣਗੇ ਜਿਹੜੇ ਸੀਸੀਟੀਵੀ ਕੈਮਰੇ ਤੁਹਾਡੇ ਬਾਹਰ ਲਾਈਟਾਂ ਚੱਲਦੀਆਂ ਹੈਗੀਆਂ ਉਹ ਵੀ ਬਿਲਕੁਲ ਬੰਦ ਹੋਣਗੀਆਂ ਬਾ ਹੁਕਮ ਡੀਸੀ ਸਾਹਿਬ ਮੁਹਾਲੀ